ਛੁਟਤ ਪਰਵਾਹ ਅਮੇਅ ਅਮਰਾ ਪਦ, ਅੰਮ੍ਰਿਤ ਸਰੋਵਰ ਸਦ ਭਰਿਆ। ਤੇ ਪੀਵਹਿ ਸੰਤ ਕਰਹਿ ਮਨ ਮੱਜਨ, ਪੁੱਬ ਜਿਨਹੁ ਸੇਵਾ ਕਰੀਆ। ਤਿਨ ਭਉ ਨਿਵਾਰ ਅਨਭੈ ਪਦ ਦੀਨਾ। ਸ਼ਬਦ ਮਾਤਰ ਤੇ ਉਦਰ ਧਰੇ, ਕਬ ਕਲ ਠਾਕੁਰ ਹਰਦਾਸ ਦਨੇ। ਗੁਰੂ ਰਾਮਦਾਸ ਸਾਰ ਅਪਾਰ ਭਰੇ। ਸੰਤੋਖ ਸਰੋਵਰ ਬਸੈ, ਅਮੇਅ ਰਸ ਰਸਨ ਪ੍ਰਕਾਸੈ। ਮਿਲਤ ਸਾਂਤ ਉਪਜੈ, ਦੁਰਤ ਦੂਰੰਤਰ ਨਾਸੈ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲਹੁ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਰਾਖ ਲੇਹੁ ਹਮ ਤੇ ਬਿਗਰੀ, ਸੀਲ ਧਰਮ ਜਪ ਭਗਤ ਨ ਕੀਨੀ। ਹਉ ਅਭਿਮਾਨ ਟੇਢ ਪਗਰੀ, ਟੇਢੀ ਬਾਗ ਟੇਢੇ ਚੱਲੇ। ਲਾਗੇ ਬੀਰੇ ਖਾਨ, ਭਾਵ ਭਗਤ ਸਿਉ ਕਾਜ ਨ ਕਛੂਐ। ਮੇਰੋ ਕਾਮ ਦੀਵਾਨ। ਦਰਸ਼ਨ ਮੰਗ ਦੇਹ ਪਿਆਰੇ, ਤੁਮਰੀ ਸੇਵਾ ਕੌਣ ਕੌਣ ਨ ਤਾਰੇ। ਦਰਸ਼ਨ ਦੇਖੇ ਕੀ ਵਡਿਆਈ, ਤੁਮ ਸੁਖ ਦਾਤੇ ਪੁਰਖ ਸੁਭਾਈ। ਸੋ ਕਹੁ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸਹ ਕੁਰਸਹ। ਤੁਧ ਡਿਠੇ ਸੱਚੇ ਪਾਤਿਸਾਹ, ਮਲ ਜਨਮ ਜਨਮ ਦੀ। ਸਜਣ ਸੱਚਾ ਪਾਤਿਸਾਹ, ਸਿਰ ਸਾਹਾਂਦੈ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਆਸਾ ਮਹੱਲਾ ਚੌਥਾ। ਝਿਮ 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 ਝਿਮੇ ਵਰਸੈ ਅੰਮ੍ਰਿਤ ਧਾਰਾ RAM। ਗੁਰਮੁਖੇ ਗੁਰਮੁਖ ਨਦਰੀ RAM ਪਿਆਰਾ RAM। ਝਿਮ ਝਿਮੇ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ RAM। ਗੁਰਮੁਖੇ ਗੁਰਮੁਖ ਨਦਰੀ RAM ਪਿਆਰਾ RAM। RAM ਨਾਮ ਪਿਆਰਾ ਜਗਤ ਨਿਸਤਾਰਾ, RAM ਨਾਮ ਵਡਿਆਈ। ਕਲ ਯੁਗ RAM ਨਾਮ ਬੋਹਿਥਾ, ਗੁਰਮੁਖ ਪਾਰ ਲਗਾਈ। ਹਲਤ ਪਲਤ RAM ਨਾਮ ਸੁਹੇਲੇ, ਗੁਰਮੁਖ ਕਰਨੀ ਸਾਰੀ। ਨਾਨਕ ਦਾਤ ਦਇਆ ਕਰ ਦੇਵੈ, RAM ਨਾਮ ਨਿਸਤਾਰੀ। RAM RAM ਨਾਮ ਜਪਿਆ, ਦੁਖ ਕਿਲਬਿਖ ਨਾਸ ਗਵਾਇਆ RAM। ਗੁਰ ਪਰਚੈ ਗੁਰ ਪਰਚੈ ਧਿਆਇਆ, ਮੈਂ ਹਿਰਦੈ RAM ਵਸਾਇਆ RAM। ਰਵਿਆ ਨਾਮ ਹਿਰਦੈ ਪਰਮ ਗਤ ਪਾਈ, ਗੁਰਮੁਖ ਕਰਨੀ ਸਾਰੀ। ਰਵਿਆ RAM ਹਿਰਦੈ ਪਰਮ ਗਤ ਪਾਈ, ਜਾ ਗੁਰ ਸਰਣਾਈ ਆਏ। ਲੋਭ ਵਿਕਾਰ ਨਾਵ ਡੁਬਦੀ ਨਿਕਲੀ, ਜਾਂ ਸਤਿਗੁਰ ਨਾਮ ਦਿੜਾਏ। ਜੀ ਦਾਨ ਗੁਰ ਪੂਰੈ ਦੀਆ, RAM ਨਾਮ ਚਿਤ ਲਾਏ। ਆਪ ਕਿਰਪਾਲ ਕਿਰਪਾ ਕਰ ਦੇਵੈ, ਨਾਨਕ ਗੁਰ ਸਰਣਾਏ। ਬਾਣੀ RAM ਨਾਮ ਸੁਣੀ, ਸਿੱਧ ਕਾਰਜ ਸਭ ਸੁਹਾਏ RAM। ਰੋਮੇ ਰੋਮ ਰੋਮ ਰੋਮੇ, ਮੈਂ ਗੁਰਮੁਖ ਨਾਮ ਧਿਆਏ RAM। RAM ਨਾਮ ਧਿਆਏ ਪਵਿੱਤ ਹੋਏ ਆਏ, ਤਿਸ ਰੂਪ ਨ ਰੇਖਿਆ ਕਾਈ। RAM RAM ਰਵਿਆ ਘਟ ਅੰਤਰ, ਸਭ ਤ੍ਰਿਸ਼ਨਾ ਭੂਖ ਗਵਾਈ। ਮਨ ਤਨ ਸੀਤਲ ਸੀਗਾਰ ਸਭ ਹੋਆ, ਗੁਰਮਤਿ ਨਾਮ ਪਰਗਾਸਾ। ਨਾਨਕ ਆਪ ਅਨੁਗ੍ਰਹ ਕੀਆ, ਹਮ ਦਾਸਨ ਦਾਸ ਦਾਸਾ, ਹਮ ਦਾਸਨ ਦਾਸਨ ਦਾਸਾ।
ਜਿਨੀ ਰਾਮ ਨਾਮ ਨਾਮ ਵਿਸਾਰਿਆ, ਸੇ ਮਨਮੁਖ ਮੂੜ ਅਭਾਗੀ RAM। ਤਿਨ ਅੰਤਰ ਮੋਹ ਵਿਆਪੈ, ਖਿਨ ਖਿਨ ਮਾਇਆ ਲਾਗੀ RAM। ਮਾਇਆ ਮਲ ਲਾਗੀ ਮੂੜ ਭਏ ਅਭਾਗੀ, ਮਾਇਆ ਮਲ ਲਾਗੀ ਮੂੜ ਭਏ ਅਭਾਗੀ। ਜਿਨ RAM ਨਾਮ ਨਹਿ ਪਾਇਆ, ਅਨੇਕ ਕਰਮ ਕਰਹਿ ਅਭਿਮਾਨੀ। ਹਰ ਰਾਮ ਨਾਮ ਚੋਰਾਇਆ। ਮਹਾ ਬਿਖਮ ਜਮ ਪੰਥ ਦੁਹੇਲਾ, ਕਾਲੂਖਤ ਮੋਹ ਅੰਧਿਆਰਾ। ਨਾਨਕ ਗੁਰਮੁਖ ਨਾਮ ਧਿਆਇਆ, ਤਾ ਪਾਏ ਮੋਖ ਦੁਆਰਾ। ਰਾਮ ਰਾਮ ਨਾਮ ਗੁਰੂ, ਰਾਮ ਗੁਰਮੁਖੀ ਜਾਣੈ ਰਾਮ। ਇਹੋ ਮਨੁਆ ਖਿਨ ਊਬ ਬਿਆਲੀ, ਭਰਮ ਦਾ ਇਕਤ ਘਰ ਆਣੈ ਰਾਮ। ਮਨ ਇਕਤ ਘਰ ਆਣੈ, ਸਭ ਗਤ ਮਿਤ ਜਾਣੈ। ਹਰ ਰਾਮ ਨਾਮ ਰਸਾਏ, ਜਨ ਕੀ ਪੈਜ ਰਖੈ ਰਾਮ ਨਾਮ, ਪ੍ਰਹਿਲਾਦ ਉਧਾਰ ਤਰਾਏ। ਰਾਮ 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 ਉੱਚਾ, ਗੁਣ ਕਹਤਿਆ ਅੰਤ ਨ ਪਾਇਆ। ਨਾਨਕ ਰਾਮ ਨਾਮ ਸੁਣ ਭੀਨੇ, ਰਾਮ ਨਾਮ ਸਮਾਇਆ। ਜਿਨ ਅੰਤਰ ਰਾਮ ਨਾਮ ਬਸੈ, ਤਿਨ ਚਿੰਤਾ ਸਭ ਗਵਾਇਆ ਰਾਮ। ਸਭ ਅਰਥ ਸਭ ਧਰਮ ਮਿਲੇ, ਮਨ ਚਿੰਦਿਆ ਸੋ ਫਲ ਪਾਇਆ ਰਾਮ। ਮਨ ਚਿੰਦਿਆ ਫਲ ਪਾਇਆ, ਰਾਮ ਨਾਮ ਧਿਆਇਆ, ਰਾਮ ਨਾਮ ਗੁਣ ਗਾਏ। ਦੁਰਮਤ ਕੁਬੁੱਧ ਗਈ ਸੁਧ ਹੋਈ, ਰਾਮ ਨਾਮ ਮਨ ਲਾਏ। ਸਫਲ ਜਨਮ ਸਰੀਰ ਸਭ ਹੋਆ, ਜਿਤ ਰਾਮ ਨਾਮ ਪਰਗਾਸਿਆ। ਨਾਨਕ ਹਰ ਭਜ ਸਦਾ ਦਿਨ ਰਾਤੀ, ਗੁਰਮੁਖ ਨਿਜ ਘਰ ਵਾਸਿਆ। ਜਿਨ ਸਰਧਾ ਰਾਮ ਨਾਮ ਲੱਗੀ, ਤਿਨ ਦੂਜੈ ਚਿਤ ਨ ਲਾਇਆ ਰਾਮ। ਜੇ ਧਰਤੀ ਸਭ ਕੰਚਨ ਕਰ ਦੀਜੈ, ਬਿਨ ਨਾਵੈ ਅਵਰ ਨ ਪਾਇਆ ਰਾਮ। ਰਾਮ ਨਾਮ ਮਨ ਭਾਇਆ, ਪਰਮ ਸੁਖ ਪਾਇਆ, ਅੰਤ ਜਲਦਿਆਂ ਨਾਲ ਸਖਾਈ। ਰਾਮ ਨਾਮ ਧਨ ਪੂੰਜੀ ਸਾਂਝੀ, ਨਾ ਡੂਬੈ ਨਾ ਜਾਈ। ਰਾਮ ਨਾਮ ਇਸ ਜੁਗ ਮਹਿ ਤੁਲਹਾ, ਜਮ ਕਾਲ ਨੇੜ ਨਾ ਆਵੈ। ਨਾਨਕ ਗੁਰਮੁਖ ਰਾਮ ਪਛਾਤਾ, ਕਰ ਕਿਰਪਾ ਆਪ ਮਿਲਾਵੈ।
ਰਾਮ ਰਾਮ ਨਾਮ ਸਤੇ, ਸਤਿਗੁਰ ਗੁਰਮੁਖ ਜਾਣੈ ਰਾਮ। ਰਾਮ ਰਾਮ ਨਾਮ ਸਤੇ ਸਤ ਗੁਰਮੁਖ ਜਾਣਿਆ ਰਾਮ। ਸੇਵਕ ਗੁਰ ਸੇਵਾ ਲਾਗੈ, ਜਿਨ ਮਨ ਤਨ ਅਰਪ ਚੜਾਇਆ ਰਾਮ। ਮਨ ਤਨ ਅਰਪਿਆ ਬਹੁਤ ਮਨ ਸਰਧਿਆ, ਗੁਰ ਸੇਵਕ ਪਾਏ ਮਿਲਾਏ। ਜੀ ਦੀਨਾ ਨਾਥ ਜੀ ਕਾ ਦਾਤਾ, ਪੂਰੇ ਗੁਰ ਤੇ ਪਾਏ। ਗੁਰੂ ਸਿੱਖ, ਸਿੱਖ ਗੁਰੂ ਹੈ, ਏਕੋ ਗੁਰੂ ਉਪਦੇਸ ਚਲਾਏ। ਰਾਮ ਨਾਮ ਮੰਤ ਹਿਰਦੈ ਦੇਵੈ, ਨਾਨਕ ਮਿਲਣ ਸੁਭਾਏ। ਗੁਰੂ ਸਿੱਖ, ਸਿੱਖ ਗੁਰੂ ਹੈ, ਏਕੋ ਗੁਰੂ ਉਪਦੇਸ ਚਲਾਏ। ਰਾਮ ਨਾਮ ਮੰਤ ਹਿਰਦੈ ਦੇਵੈ, ਨਾਨਕ ਮਿਲਣ ਸੁਭਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।